ਬੱਚਿਓ, ਆਪਾਂ ਜੋ ਪਹਿਲਾਂ ਮਹਿੰਗੇ ਮਹਿੰਗੇ ਸ਼ਬਦ ਗੁਰਬਾਣੀ ਦੇ ਵਿੱਚ ਜਿਹੜੇ ਆਉਂਦੇ ਨੇ ਉਹਨਾਂ ਦੀ ਸੰਥਿਆ ਕੀਤੀ ਸੀ।
ਹਾਂਜੀ।
ਅੱਜ ਤੋਂ ਆਪਾਂ ਜਿਹੜੇ ਸੁਖਮਨੀ ਸਾਹਿਬ ਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ ਉਹਨਾਂ ਦੀ ਸੰਥਿਆ ਕਰਾਂਗੇ।
ਠੀਕ ਹੈ ਜੀ।
ਤੇ ਮਹਿੰਗੇ ਸ਼ਬਦ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜੇ ਕਠਿਨ ਸ਼ਬਦ ਹੁੰਦੇ ਨੇ, ਜਿਨ੍ਹਾਂ ਨੂੰ ਪੜ੍ਹਨ ਦੇ ਵਿੱਚ ਦਿੱਕਤ ਆਉਂਦੀ, ਪੜ੍ਹੇ ਨਹੀਂ ਜਾਂਦੇ, ਉਹਨਾਂ ਨੂੰ ਆਪਾਂ ਗੁਰਮੁਖੀ ਦੇ ਵਿੱਚ ਮਹਿੰਗੇ ਸ਼ਬਦ ਕਹਿੰਦੇ ਆ।
ਹਾਂਜੀ, ਹਾਂਜੀ।
ਕਿ ਮਹਿੰਗੇ ਇਹ ਨਹੀਂ ਆਪਾਂ ਮਹਿੰਗੀ ਸਸਤੀ ਚੀਜ਼ ਲਾਈ ਹੈ, ਵੇਚਣ ਵਾਸਤੇ ਲਾਏ ਆ। ਕਈਆਂ ਸੋਚ ਹੁੰਦੀ ਨਾ ਕਿ ਮਹਿੰਗੇ ਕਿਉਂ ਕਹਿੰਦੇ, ਬਾਕੀ ਬਾਣੀ ਸਸਤੀ ਹੈ।
ਹਾਂਜੀ।
ਉਹ ਅਗਲੇ ਦੀ ਸੋਚਣੀ ਹੈ, ਪਰ ਆਪਾਂ ਇਸ ਨੂੰ ਮਹਿੰਗੇ ਸ਼ਬਦ ਕਹਿਣੇ ਆ।
ਠੀਕ ਹੈ।
ਕਿ ਕਠਿਨ ਵੀ ਕਹਿ ਸਕਦੇ ਆ, ਮਹਿੰਗੇ ਵੀ ਕਹਿ ਸਕਦੇ ਆ।
ਠੀਕ ਹੈ।
ਠੀਕ ਆ।
ਠੀਕ ਹੈ।
ਜਿਹੜੇ ਸ਼ਬਦ ਕਠਿਨ ਨੇ, ਮਹਿੰਗੇ ਨੇ, ਉਹਨਾਂ ਦਾ ਆਪਾਂ ਉਚਾਰਨ ਸਿੱਖਾਂਗੇ ਸਾਰੇ ਸੁਖਮਨੀ ਸਾਹਿਬ ਦੇ ਵਿੱਚ ਜਿੰਨੇ ਵੀ ਆਉਂਦੇ ਨੇ ਮਹਿੰਗੇ ਮਹਿੰਗੇ ਸ਼ਬਦ।
ਠੀਕ ਹੈ ਜੀ।
ਸ਼ੁਰੂ ਹੁੰਦਾ ਹੈ ਗੌੜੀ ਸੁਖਮਨੀ ਮਹੱਲਾ ਪੰਜਵਾ। ਸੁਖਮਨੀ ਬੋਲਣਾ ਹੈ, ਮਣੀ ਨਹੀਂ ਬੋਲਣਾ।
ਠੀਕ ਹੈ।
ਇੱਥੇ ਲੱਗਾ ਨੰਨਾ। ਠੀਕ ਹੈ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਸੁਖਮਨੀ ਮਹੱਲਾ ਪੰਜਵਾ, ਇਸ ਨੂੰ ਪੰਜਵਾ ਬੋਲਣਾ ਹੈ, ਪੰਜਵਾਂ ਨਹੀਂ ਬੋਲਣਾ। ਬਿੰਦੀ ਕਈ ਇਸ ਨੂੰ ਬਿੰਦੀ ਲਾ ਕੇ ਉਚਾਰਨ ਕਰਦੇ ਨੇ, ਪਰ ਜਿਹੜਾ ਟਕਸਾਲ ਦਾ ਪਾਠ ਹੈ, ਟਕਸਾਲ ਦੇ ਵਿੱਚ ਸੰਪਰਦਾਵਾਂ ਦੇ ਵਿੱਚ ਪੰਜਵਾ ਇਸ ਨੂੰ ਪੜਾਉਂਦੇ ਨੇ, ਬਿੰਦੀ ਨਹੀਂ ਲਾਉਂਦੇ।
ਠੀਕ ਹੈ।
ਤੇ ਜੇ ਬਾਹਲਾ ਸ਼ੰਕਾ ਹੋਵੇ ਤੇ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਤੁਸੀਂ YouTube ਦੇ ਨੈੱਟ ਤੇ ਕਥਾ ਪਈ ਹੈ, ਤੁਸੀਂ ਸੁਣ ਕੇ ਵੇਖਿਓ, ਉਹਨਾਂ ਨੇ ਮਹੱਲਾ ਪੰਜਵਾ ਹੀ ਪੜਾਇਆ।
ਹਾਂਜੀ,
ਠੀਕ ਆ।
ਠੀਕ ਹੈ ਜੀ।
ਮਹੱਲਾ ਪੰਜਵਾ ਸ਼ਲੋਕ ਇੱਕ ਓੰਕਾਰ, ਇੱਕ ਈੜੀ ਸਿਹਾਰੀ ਉੱਤੇ ਅੱਧ ਕੱਕਾ ਇੱਕ ਬਣ ਗਿਆ।
ਹਾਂਜੀ।
ਊੰ ਊੜੇ ਦਾ ਮੂੰਹ ਖੁੱਲ੍ਹਾ ਹੈ ਤੇ ਐੜੇ ਟਿੱਪੀ ਓੰਕਾਰ।
ਓੰਕਾਰ।
ਹਾਂ, ਇਸ ਤਰ੍ਹਾਂ ਉਚਾਰਨ ਕਰਨਾ। ਇੱਕ ਓੰਕਾਰ ਸਤਿਗੁਰ, ਸਤਿਗੁਰ ਪ੍ਰਸਾਦ, ਪ੍ਰਸਾਦ ਬੋਲਣਾ, ਪੈਰ 'ਚ ਲੱਗਾ ਰਾਰਾ ਇਹਦੇ। ਠੀਕ ਆ, ਪ੍ਰਸਾਦ ਉਚਾਰਨ।
ਪ੍ਰਸਾਦ।
ਹਾਂ, ਅੱਗੇ ਆ ਜਾਓ। ਆਦ ਗੁਰ ਏ ਨਮः। ਜਿਹੜਾ ਈੜੀ ਹੈ ਇਹ ਇਕੱਠੀ ਨਹੀਂ ਉਚਾਰਨ ਕਰਨੀ, ਇਹ ਅਲੱਗ-ਅਲੱਗ ਸ਼ਬਦ ਬੋਲਣੇ ਨੇ। ਆਦ ਗੁਰ ਏ ਨਮः, ਇਸ ਨੂੰ ਨਮः ਨਹੀਂ ਬੋਲਣਾ। ਜੇ ਆਪਾਂ ਜਲਦੀ ਦੇ ਨਾਲ ਉਚਾਰਨ ਕਰਾਂਗੇ ਤੇ ਸਹੀ ਸ਼ੁੱਧ ਉਚਾਰਨ ਹੋਵੇਗਾ, ਕਿਉਂਕਿ ਤਿੰਨੇ ਅੱਖਰ ਜਿਹੜੇ ਨੇ ਇਹ ਮੁਕਤੇ ਨੇ।
ਹਾਂਜੀ।
ਠੀਕ ਆ। ਜੇ ਆਪਾਂ ਨਮः ਬੋਲਾਂਗੇ, ਜਲਦੀ ਦੇ ਨਾਲ ਉਚਾਰਨ ਕਰਾਂਗੇ ਤੇ ਸ਼ੁੱਧ ਉਚਾਰਨ ਹੋਵੇਗਾ, ਨਮः।
ਨਮः।
ਹਾਂ, ਜੇ ਆਪਾਂ ਇਸ ਨੂੰ ਹੌਲੀ ਉਚਾਰਨ ਕਰਾਂਗੇ ਫਿਰ ਹਾਹੇ ਦੇ ਦਲਾਵਾਂ ਲੱਗ ਜਾਣਗੀਆਂ, ਨਮः, ਇਸ ਤਰ੍ਹਾਂ ਲੱਗ ਜਾਂਦੀਆਂ ਦਲਾਵਾਂ। ਆਪਾਂ ਬੋਲਣਾ ਜਲਦੀ ਦੇ ਨਾਲ ਨਮः।
ਨਮः।
ਆਦ ਗੁਰ ਏ ਨਮः ਜੁਗਾਦ, ਜੁਗਾਦ ਬੋਲਣਾ ਹੈ।
ਠੀਕ ਹੈ।
ਕੱਸ ਕੇ ਬੋਲਣਾ ਇਸ ਨੂੰ। ਜੁਗਾਦ, ਜੁਗਾਦ ਗੁਰ ਏ ਨਮਹਿ। ਠੀਕ ਆ, ਈੜੀ ਜਿਹੜੀ ਏ ਇਹ ਅੱਡ ਕਰਨੀ ਹੈ।
ਠੀਕ ਹੈ ਜੀ।
ਕਈ ਸਰੂਪਾਂ ਦੇ ਵਿੱਚ ਗੁਰ ਇਕੱਠਾ ਹੀ ਲਿਖਿਆ ਹੋਇਆ ਹੈ, ਟਕਸਾਲ ਦੇ ਵਿੱਚ ਵੀ ਇਹ ਵੱਖਰਾ ਵੱਖਰਾ ਪੜਾਉਂਦੇ ਨੇ। ਠੀਕ ਆ। ਜੁਗਾਦ ਗੁਰ ਏ ਨਮਹਿ, ਸਤਿਗੁਰ ਏ ਨਮਹਿ। ਸ੍ਰੀ, ਇੱਥੇ ਫਿਰ ਪੈਰ ਚ ਰਰ ਲੱਗਾ, ਸ੍ਰੀ ਬੋਲਣਾ, ਸ੍ਰੀ ਨਹੀਂ ਬੋਲਣਾ, ਸ੍ਰੀ।
ਸ੍ਰੀ।
ਹਾਂ, ਸ੍ਰੀ ਗੁਰਦੇਵ, ਗੁਰਦੇਵ ਬੋਲਣਾ, ਵਾਵੇ ਦੀ ਆਵਾਜ਼ ਉਚਾਰਨ ਕਰਨੀ ਹੈ, ਗੁਰਦੇਵ ਨਹੀਂ ਬੋਲਣਾ।
ਠੀਕ ਹੈ।
ਕਈ ਸੰਗਤਾਂ ਪੜ ਜਾਂਦੀਆਂ ਗੁਰਦੇਵ, ਵਾਵੇ ਨੂੰ ਛੱਡ ਜਾਂਦੀਆਂ। ਗੁਰਦੇਵ,
ਗੁਰਦੇਵ।
ਹਾਂ, ਗੁਰਦੇਵ ਏ ਨਮਹਿ। ਸਾਰੀ ਤੁਹਾਨੂੰ ਇਹ ਪੰਕਤੀਆਂ ਦੀ ਸਮਝ ਲੱਗ ਗਈ ਹੈ ਨਾ?
ਹਾਂਜੀ।
ਕਿਵੇਂ ਉਚਾਰਨ ਕਰਨਾ ਹੈ?
ਹਾਂਜੀ।
ਤੇ ਅੱਗੇ ਇਹ ਪੰਕਤੀਆਂ ਸ਼ੁਰੂ ਹੁੰਦੀਆਂ ਸੁਖਮਨੀ ਸਾਹਿਬ ਦੇ ਵਿੱਚ, ਸਿਮਰੋ ਜਾਸ ਬਿਸੰਭਰ ਏਕੈ। ਇਸ ਨੂੰ ਸਿਮਰੋ ਬੋਲਣਾ, ਸਿਮਰੋ।
ਠੀਕ ਹੈ।
ਰੋ ਬੋਲਣਾ, ਰੋ ਨਹੀਂ ਬੋਲਣਾ, ਸਿਮਰੋ।
ਸਿਮਰੋ।
ਹਾਂ, ਸਿਮਰੋ ਜਾਸ ਬਿਸੰਭਰ, ਬੱਬੇ ਸਿਹਾਰੀ ਸੱਸੇ ਦੇ ਔਂਕੜ ਉੱਤੇ ਟਿੱਪੀ, ਬਿਸੰਭਰ।
ਬਿਸੰਭਰ।
ਇਕੱਠਾ ਉਚਾਰਨ ਕਰੋ ਹੁਣ।
ਬਿਸੰਭਰ।
ਹਾਂ, ਬਿਸੰਭਰ ਏਕੈ, ਏਕੈ ਬੋਲਣਾ, ਕੱਕੇ ਦੇ ਲਾਵਾਂ ਲੱਗੀਆਂ।
ਠੀਕ ਹੈ ਜੀ।
ਨਾਮ ਜਪਤ ਅਗਣਤ, ਇਸ ਨੂੰ ਅਗਣਤ ਬੋਲਣਾ ਹੈ, ਅਗਣਤ ਨਹੀਂ ਉਚਾਰਨ ਕਰਨਾ। ਕਈ ਸੰਗਤਾਂ ਘਰਾਂ ਵਿੱਚ ਜਾਪ ਕਰਦੀਆਂ ਸੁਖਮਨੀ ਸਾਹਿਬ ਦਾ ਤੇ ਉਹ ਅਗਣਤ ਪੜ ਜਾਂਦੀਆਂ ਅਗਣਤ, ਪਰ ਇਸ ਨੂੰ ਅਗਣਤ ਉਚਾਰਨ ਕਰਨਾ ਹੈ। ਕਿਵੇਂ ਬੋਲਣਾ ਹੈ?
ਅਗਣਤ।
ਹਾਂ, ਅਗਣਤ ਅਨੇਕੈ, ਕੱਕੇ ਦਲਾਵਾਂ ਲਾ ਕੇ ਅਨੇਕੈ।
ਅਨੇਕੈ।
ਹਾਂ, ਅੱਗੇ ਆ ਕੇ ਵੇਦ ਪੁਰਾਨ, ਪੁਰਾਣ ਉਚਾਰਨ ਕਰਨਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਕਿਉਂਕਿ ਇੱਥੇ ਨਾਣਾ ਨਹੀਂ ਲੱਗਾ।
ਠੀਕ ਹੈ ਜੀ।
ਕਈ ਸੰਗਤਾਂ ਨਾਣਾ ਲਾ ਕੇ ਉਚਾਰਨ ਕਰਦੀਆਂ ਪੁਰਾਣ।
ਹਾਂਜੀ।
ਪਰ ਪੁਰਾਣ ਸੁੱਧ ਨਹੀਂ, ਇੱਥੇ ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਵੇਦ ਪੁਰਾਨ ਸਿਮਰਿਤ ਸੁਧਾਖਿਅਰ, ਇਸ ਨੂੰ ਸਿਮਰਿਤ ਬੋਲਣਾ ਹੈ, ਇਸ ਨੂੰ ਸੁਧਾਖਿਅਰ।
ਸੁਧਾਖਿਅਰ।
ਹਾਂ, ਇਸ ਨੇ ਕੀ ਬਣ ਜਾਣਾ? ਸੱਸੇ ਦੇ ਔਂਕੜ, ਧੱਦੇ ਕੰਨਾ, ਖੱਖੇ ਸਿਹਾਰੀ ਤੇ ਐੜਾ ਤੇ ਰਾਰਾ।
ਠੀਕ ਹੈ ਜੀ।
ਖੱਖੇ ਸਿਹਾਰੀ
ਐੜਾ ਤੇ ਰਾਰਾ।
ਰਾਰਾ। ਇਹ ਜਿਹੜਾ ਜਈਆ ਲੱਗਾ ਇਸ ਨੇ ਖੱਖੇ ਸਿਹਾਰੀ ਐੜਾ ਬਣ ਜਾਣਾ ਹੈ।
ਠੀਕ ਹੈ ਜੀ।
ਉਚਾਰਨ ਕਰਨਾ ਸੁਧਾਖਿਅਰ।
ਸੁਧਾਖਿਅਰ।
ਹਾਂ, ਸੁਧਾਖਿਅਰ। ਅੱਗੇ ਆ ਕੀਨੇ RAM ਨਾਮ ਇੱਕ ਆਖਿਅਰ।
ਆਖਿਅਰ।
ਹਾਂ, ਐੜੇ ਕੰਨਾ, ਖੱਖੇ ਸਿਹਾਰੀ,
ਐੜਾ ਤੇ ਰਾਰਾ।
ਹਾਂ, ਆਖਿਅਰ, ਸੁਧਾਖਿਅਰ ਆਖਿਅਰ।
ਠੀਕ ਤੇ ਆਖਿਅਰ।
ਹਾਂ, ਤੁਹਾਨੂੰ ਸਾਰੇ ਜਿਹੜੇ ਪੰਕਤੀਆਂ ਆਪਾਂ ਲਿਖੀਆਂ, ਇਹਨਾਂ ਵਿੱਚ ਸਾਰੇ ਸਮਝ ਲੱਗ ਗਈ ਨਾ ਤੁਹਾਨੂੰ?
ਹਾਂਜੀ।
ਕਿਵੇਂ ਉਚਾਰਨ ਕਰਨਾ ਹੈ?
ਹਾਂਜੀ।
ਅਗਣਤ, ਬਿਸੰਭਰ, ਸੁਧਾਖਿਅਰ, ਆਖਿਅਰ। ਠੀਕ ਆ?
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।